ਆਪਣੇ ਪੰਜਾਬ ਦੇ ਮਸ਼ਹੂਰ ਸਿੰਗਰ ਬਾਈ ਸ਼ੈਰੀ ਮਾਨ ਨੇ ਆਪਣੀ ਇਸ ਆਈਡੀ ਤੋਂ ਮੇਰੀ ਆਈਡੀ ਤੇ ਕਮੈਂਟ ਕੀਤਾ, ਜੱਟ ਦਾ ਪਤਾ, ਤੇ ਬਹੁਤ ਲੋਕਾਂ ਨੇ ਉਹਦਾ ਜਵਾਬ ਵੀ ਦਿੱਤਾ। ਜਦੋਂ ਮੈਂ ਕਮੈਂਟ ਵੇਖਿਆ, ਮੈਂ ਰਿਪਲਾਈ ਵੀ ਕੀਤਾ, ਪਰ ਵੀਰੇ ਮੈਂ ਤੁਹਾਡੇ ਕਮੈਂਟ ਦਾ ਨਾ ਸਕਰੀਨਸ਼ਾਟ ਨਹੀਂ ਕੀਤਾ, ਕਿਉਂਕਿ ਮੈਨੂੰ ਪਤਾ ਸੀ ਜੱਟ ਜੋ ਗੱਲ ਕਹਿੰਦੇ ਫਿਰ ਉਹ ਵਾਪਸ ਨਹੀਂ ਹੁੰਦੇ ਉਸ ਗੱਲ ਤੋਂ। ਜੇ ਹਿੰਮਤ ਰੱਖੀ ਸੀ ਕਮੈਂਟ ਕਰਨ ਦੀ, ਉਹਨੂੰ ਡਿਲੀਟ ਨਹੀਂ ਸੀ ਕਰਨਾ। ਬਾਕੀ ਬਾਈ ਦੇਖੋ, ਤੁਹਾਡੇ ਮਿਲੀਅਨਾਂ ਦੇ ਵਿੱਚ ਫੋਲੋਅਰ ਨੇ ਤੇ ਦੇਖੋ ਸਾਰੇ ਜੱਟ ਨੇ। ਜਦੋਂ ਇਨਸਾਨ ਅਕਾਲ ਪੁਰਖ ਨੂੰ ਮੰਨਦਾ, ਚਾਹੇ ਉਹ ਗੁਰੂ ਦਾ ਸਿੱਖ ਹੋਵੇ ਜਾਂ ਉਹ ਕੋਈ ਸਿੰਗਰ ਹੋਵੇ, ਸੰਗੀਤ ਨੂੰ ਪਿਆਰ ਕਰਨ ਵਾਲਾ, ਉਹ ਜਾਤਾਂ ਪਾਤਾਂ ਤੋਂ ਉੱਪਰ ਉੱਠ ਜਾਂਦਾ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਅਸੀਂ ਇੱਕ ਹੀ ਅਕਾਲ ਪੁਰਖ ਦੀ ਔਲਾਦ ਹਾਂ। ਇਹ ਜਾਤਾਂ ਗੋਤਾਂ ਦੇ ਵਿੱਚੋਂ ਬੰਦਾ ਜਦੋਂ ਉੱਪਰ ਉੱਠ ਜਾਂਦਾ, ਉਹ ਮਨੁੱਖਤਾ ਦੀ ਸੇਵਾ ਲਈ, ਧਰਤੀ ਦੀ ਸੇਵਾ ਦੇ ਲਈ ਤਤਪਰ ਰਹਿੰਦਾ। ਜਿਸ ਪੋਜੀਸ਼ਨ ਤੇ ਬਾਈ ਆਪਾਂ ਪਹੁੰਚੇ ਹੋਏ ਆ ਦੁਨੀਆ ਦੇ ਉੱਤੇ, ਦੇਖੋ ਮਨੁੱਖਤਾ ਭੁਚਾਲ ਦੇ ਨਾਲ ਘਿਰੀ ਹੋਈ ਆ, ਹੜ੍ਹ ਆ ਰਹੇ ਆ, ਅੱਗਾਂ ਲੱਗ ਰਹੀਆਂ ਨੇ। ਆਪਾਂ ਉਸ ਚੀਜ਼ ਦੀ ਗੱਲ ਕਰੀਏ, ਉਹਦੇ ਲਈ ਅਰਦਾਸ ਬੇਨਤੀ ਕਰੀਏ, ਚੰਗੇ ਨਹੀਂ ਲੱਗਦੇ। ਮੈਨੂੰ ਪਤਾ ਲੱਗਿਆ ਬਾਈ ਤੁਸੀਂ ਬਹੁਤ ਡਰਿੰਕ ਕਰਦੇ ਹੋ ਤੇ ਡਰਿੰਕ ਕਰਕੇ ਸੱਚੀ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ ਕਿਹਦੀ ਆਈਡੀ ਤੇ ਜਾ ਕੇ ਕੀ ਕਮੈਂਟ ਕਰਦੇ ਹੋ, ਫਿਰ ਡਿਲੀਟ ਕਰ ਦਿੰਦੇ ਆ। ਜੇ ਹਿੰਮਤ ਰੱਖੀਏ ਕਮੈਂਟ ਕਰਨ ਦੀ, ਫਿਰ ਉਹਨੂੰ ਡਿਲੀਟ ਨਹੀਂ ਕਰੀਦਾ ਬਾਈ, ਕਿਉਂਕਿ ਜੱਟ ਜਿਸ ਗੱਲ ਤੇ ਖੜਦੇ ਫਿਰ ਉਹ ਖੜ ਜਾਂਦੇ ਆ। ਤੇ ਚੰਗਾ ਨਹੀਂ ਲੱਗਦਾ ਬਾਈ ਮੇਰੇ। ਤੇ ਮੈਂ ਅਰਦਾਸ ਜ਼ਰੂਰ ਕਰੂੰਗੀ ਅਕਾਲ ਪੁਰਖ ਮੂਹਰੇ ਕਿ ਤੁਹਾਨੂੰ ਇਸ ਨਰਕ ਦੇ ਵਿੱਚੋਂ ਪਰਮਾਤਮਾ ਕੱਢੇ, ਕਿਉਂਕਿ ਮਨੁੱਖਾ ਦੇਹੀ ਪਰਮਾਤਮਾ ਦੇ ਮਿਲਾਪ ਲਈ ਮਿਲੀ ਹੈ ਸਾਨੂੰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਲਾਹਣ ਨਾਲ ਡੱਕ ਕੇ ਗੁਰਸਿੱਖ ਕੁੜੀਆਂ ਦੀਆਂ ਆਈਡੀਆਂ ਤੇ ਆ ਕੇ ਕਮੈਂਟ ਕਰਨੇ ਤੇ ਫਿਰ ਡਿਲੀਟ ਕਰ ਦੇਣੇ। ਤੇ ਕੁਝ ਕਮੈਂਟ ਮੈਂ ਜਿਹੜੇ ਬਾਅਦ ਵਿੱਚ ਸਕਰੀਨਸ਼ਾਟ ਕੀਤੇ, ਜਿਨ੍ਹਾਂ ਨੇ ਤੁਹਾਨੂੰ ਰਿਪਲਾਈ ਕੀਤਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਚੰਗਾ ਨਹੀਂ ਲੱਗਦਾ ਮੇਰੇ ਬਾਈ। ਤੇ ਮੈਨੂੰ ਇੰਨਾ ਪਤਾ ਤੁਸੀਂ ਸ਼ੈਰੀ ਮਾਨ ਹੋ, ਸਿੰਗਰ ਹੋ ਤੁਸੀਂ, ਠੀਕ ਆ। ਤੇ ਅਕਾਲ ਪੁਰਖ ਦੇ ਆਪਾਂ ਬੰਦੇ ਆ, ਇਸ ਧਰਤੀ ਦੇ ਉੱਤੇ ਸਦਾ ਕਿਸੇ ਨੇ ਨਹੀਂ ਰਹਿਣਾ, ਆਪਾਂ ਕਿਸੇ ਦੇ ਕਿੱਲੇ ਨਹੀਂ ਇੱਥੇ ਪੱਕੇ ਗੱਡੇ। ਇਹਨਾਂ ਹੰਕਾਰ ਦੇ ਵਿੱਚੋਂ ਨਿਕਲ ਕੇ ਨਿਮਰਤਾ ਦੇ ਵਿੱਚ ਜ਼ਿੰਦਗੀ ਜਿਉਂ ਕੇ ਇਨਸਾਨ ਜਾਵੇ, ਇਹੀ ਚੰਗਾ ਹੁੰਦਾ। ਜੇ ਤੁਹਾਨੂੰ ਕੋਈ ਜਵਾਬ ਦਿੰਦਾ ਤਾਂ ਫਿਰ ਤੁਸੀਂ ਕਹਿਣਾ ਕਿ ਲੋਕੀ ਮਸ਼ਹੂਰ ਹੋਣ ਮਾਰੇ ਸਾਡੀਆਂ ਗੱਲਾਂ ਦਾ ਰਿਪਲਾਈ ਕਰਦੇ। ਪਹਿਲ ਤੁਸੀਂ ਕੀਤੀ ਹੈ ਤੇ ਗੁਰੂ ਦਾ ਸਿੱਖ ਫਿਰ ਦੂਜ ਦੇ ਵਿੱਚ ਜਵਾਬ ਜ਼ਰੂਰ ਦਿੰਦਾ। ਤੇ ਜੇ ਤੁਹਾਨੂੰ ਕੋਈ ਜਵਾਬ ਨਹੀਂ ਦਿੰਦਾ ਤੇ ਤੁਸੀਂ ਲੋਕ ਸਮਝਦੇ ਆ ਕਿ ਸਾਥੋਂ ਡਰਦੇ ਆ। ਤੇ ਬਾਕੀ ਇਹ ਛੱਡੋ, ਤੁਹਾਡਾ ਕਿਸੇ ਨੂੰ ਪਤਾ ਕਿ ਨਹੀਂ ਪਤਾ, ਮੈਂ ਤੁਹਾਨੂੰ ਇਹ ਕਹਿੰਦੀ ਕਿ ਗੁਰੂ ਦੇ ਸਿੰਘਾਂ ਦਾ ਤੁਹਾਨੂੰ ਪਤਾ ਕਿ ਨਹੀਂ ਪਤਾ, ਠੀਕ ਆ। ਕਿਉਂਕਿ ਮੈਸੇਜ ਤੁਸੀਂ ਬਹੁਤ ਹੰਕਾਰ ਦੇ ਵਿੱਚ ਲਿਖਿਆ ਸੀ ਬਾਈ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਵਾਹਿਗੁਰੂ ਦਾ ਨਾਮ ਜਪਿਆ ਕਰੋ, ਬਹੁਤ ਕੁਛ ਅਕਾਲ ਪੁਰਖ ਨੇ ਦਿੱਤਾ ਤੇ ਉਹਦੇ ਸ਼ੁਕਰਾਨੇ ਵਿੱਚ ਰਿਹਾ ਕਰੋ, ਠੀਕ ਆ। ਚੜ੍ਹਦੀ ਕਲਾ 'ਚ ਰਹਿ ਸ਼ੈਰੀ ਮਾਨ ਬਾਈ। ਜੇ ਕਮੈਂਟ ਕੀਤਾ ਸੀ ਤੇ ਫਿਰ ਡਿਲੀਟ ਨਹੀਂ ਸੀ ਕਰਨਾ, ਠੀਕ ਆ। ਜੱਟਾਂ ਦੀ ਜ਼ੁਬਾਨ ਦੇ ਉੱਤੇ ਰਹੀਦਾ ਹੁੰਦਾ।